ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਇਹ ਉਹੀ ਨੌਜਵਾਨ 34 ਸਾਲਾ ਰਵਿੰਦਰ ਕੁਮਾਰ ਲਾਲੀ ਹੈ, ਜੋ ਕਿ ਆਪਣੇ 17 ਸਾਲਾਂ ਦੇ ਦੋਸਤ ਲਖਵੀਰ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਬਾਬਾ ਮਸਤ ਰਾਮ ਖਮਾਣੋ ਵਿਖੇ ਮੱਥਾ ਟੇਕਣ ਜਾ ਰਹੇ ਸਨ, ਪਰ ਇਹ ਨੌਜਵਾਨ ਰਸਤੇ ਵਿੱਚ ਹੀ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਸਮਰਾਲਾ ਤੋਂ ਚੰਡੀਗੜ੍ਹ ਰੋਡ ਉੱਤੇ ਇੱਕ ਇਨੋਵਾ ਕਾਰ ਨੇ ਇਹਨਾਂ ਨੌਜਵਾਨਾਂ ਨੂੰ ਭਿਆਨਕ ਟੱਕਰ ਮਾਰ ਦਿੱਤੀ, ਜਿਸ ਦੌਰਾਨ ਰਵਿੰਦਰ ਕੁਮਾਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਸਾਥੀ ਲਖਵੀਰ ਗੰਭੀਰ ਸੱਟਾਂ ਵੱਜਣ ਕਾਰਨ ਜ਼ਖਮੀ ਹੋ ਗਿਆ, ਜਿਸ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਭਰਤੀ ਕੀਤਾ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ।
ਮੇਰਾ ਸੁਖਪ੍ਰੀਤ ਸਿੰਘ ਜੀ।
ਜਿਹਦਾ ਐਕਸੀਡੈਂਟ ਹੋਇਆ ਉਹਦਾ ਨਾਂ ਕੀ ਹੈ?
ਉਹਦਾ ਨਾਮ ਲਖਵੀਰ ਸਿੰਘ ਜੀ।
ਕੀ ਰਿਸ਼ਤਾ ਤੁਹਾਡਾ ਉਹਦਾ ਨਾਲ?
ਮੇਰਾ ਭਾਈ ਹੈ ਛੋਟਾ ਜੀ।
ਕਿੱਥੋਂ ਕਿੱਥੇ ਜਾ ਰਹੇ ਸੀ, ਕੀ ਗੱਲ ਹੋਈ ਹੈ?
ਇਹ ਆਪਣੇ ਸਮਰਾਲੇ ਦੇ ਮੁੰਡਾ ਜੀ, ਮੇਰਾ ਭਾਈ ਆ, ਤੇ ਇੱਥੋਂ ਸਮਰਾਲੇ ਤੋਂ ਦੋ ਮੁੰਡੇ ਸੀਗੇ, ਇੱਕ ਮੁੰਡਾ ਟਾਲਾਂ ਦਾ ਜੀ। ਇਹ ਚੱਲੇ ਬਾਬਾ ਮਾਸਟਰਾਂ ਮੱਥਾ ਟੇਕਣ। ਇਹ ਚੰਡੀਗੜ੍ਹ ਰੋਡ ਤੋਂ ਸਿੱਧਾ ਜਾ ਰਹੇ ਸੀ। ਜਿਹੜਾ ਆਪਣਾ ਬਾਈਪਾਸ ਤੋਂ ਬੌਂਦਲੀ ਰਾਹ ਮੁੜਦਾ ਜੀ, ਉਧਰੋਂ ਗੱਡੀ ਆ ਰਹੀ ਸੀ। ਉਹ ਗੱਡੀ ਲਿਆ ਕੇ ਉਹਨੇ ਬੰਦੇ ਨੇ ਸਾਈਡ ਦੇਖੀ ਨਹੀਂ, ਆਲੇ ਦੁਆਲੇ ਦੇਖਿਆ, ਉਹ ਸਿੱਧੀ ਗੱਡੀ ਗੱਭੇ ਕਰਤੀ ਤੇ ਇਹ ਸਿੱਧਾ ਜਾ ਰਹੇ ਸੀ, ਇਹ ਵਿੱਚ ਵੱਜੇ ਜੀ। ਹਾਂਜੀ।
ਤੇ ਉਸ ਤੋਂ ਬਾਅਦ ਕਿਵੇਂ ਹੋਇਆ, ਇਹਨਾਂ ਨੂੰ ਕੌਣ ਲੈ ਕੇ ਆਇਆ ਉਰੇ?
ਇਹ ਮੁੰਡਾ ਤਾਂ ਗੁੰਮ ਹੋ ਗਿਆ। ਉੱਥੇ ਕਿਸੇ ਸਾਨੂੰ ਫੋਨ ਕਰਿਆ ਵੀ ਤੁਹਾਡੇ ਬੰਦੇ ਐਵੇਂ ਗਿਰੇ ਪਏ ਨੇ, ਤੇ ਅਸੀਂ ਚੱਕ ਮੁੰਡੇ ਉਹੀ ਮੁੰਡੇ ਲਿਆਏ ਇਹਨਾਂ ਨੂੰ।
ਅੱਛਾ, ਉਹ ਸਕਾਰਪੀਓ ਵਾਲੇ?
ਇੱਕ ਮੁੰਡਾ, ਹਾਂਜੀ,
ਅੱਛਾ, ਉਹ ਕਿੱਥੇ ਦੇ ਸੀਗੇ ਬੰਦੇ?
ਉਹ ਸਕਾਰਪੀਓ ਨੋਵਾ ਗੱਡੀ ਸੀਗੀ ਜੀ।
ਨੋਵਾ ਕਿੱਥੇ ਦੇ ਸੀਗੇ ਉਹ?
ਉਹ ਸਮਰਾਲੇ ਦੇ ਬੰਦੇ ਨੇ, ਇੰਨਾ ਪਤਾ ਜੀ, ਇਹ ਨਹੀਂ ਪਤਾ ਕੌਣ ਆ।
ਸਮਰਾਲੇ ਦੇ ਨੇ।
ਮੁੰਡਾ ਭੱਜ ਗਿਆ ਸੀ, ਗੱਡੀ ਛੱਡਤੀ ਉੱਥੇ ਹੀ।
ਹੁਣ ਦੋਨੇ ਮੁੰਡੇ ਕਿਸ ਤਰ੍ਹਾਂ ਨੇ?
ਇੱਕ ਮੁੰਡਾ ਪੂਰਾ ਹੋ ਗਿਆ, ਇੱਕ ਮੁੰਡਾ ਠੀਕ ਹੈ ਜੀ।
ਜਿਹਦੀ ਡੈਥ ਹੋਈ ਉਹਦਾ ਨਾਮ ਕੀ ਹੈ, ਕੁਛ ਪਤਾ?
ਉਹਦਾ ਨਾਂ ਹੈਗਾ ਲਾਲੀ ਜੀ।
ਕਿੱਥੇ ਦਾ ਰਹਿਣ ਵਾਲਾ?
ਉਹ ਟਾਲਾਂ ਦਾ ਜੀ।
ਕਿੰਨੀ ਕੁ ਉਮਰ ਆ ਉਹਦੀ?
ਉਮਰ ਹੋਊਗੀ ਉਹਦੀ 35 ਕੁ ਸਾਲ ਦੀ, 30 32 ਸਾਲ ਇੰਨੀ ਕੁ ਉਮਰ ਹੈ ਜੀ।
ਤੇ ਇਹਦੀ ਉਮਰ ਕਿੰਨੀ ਕੁ ਮੁੰਡੇ ਦੀ, ਭਰਾ ਦੀ ਕਿੰਨੀ?
ਇਹਦੀ ਤਾਂ 16 ਕੁ ਸਾਲ ਉਮਰ ਹੈ ਜੀ। ਥੋੜ੍ਹੀ ਇਹ ਜੀ।
ਵਿਆਹ ਹੈ ਕੁਆਰਾ? 16 ਸਾਲ ਦਾ।
ਹਾਂਜੀ।
ਕੀ ਕੰਮ ਕੀ ਕਰਦਾ ਹੈ?
ਕੰਮ ਨਾਈ ਦਾ ਕੰਮ ਸਿੱਖਦਾ ਜੀ।
ਕਿਵੇਂ ਹੁਣ ਸੱਟਾਂ ਕਿੰਨੀਆਂ ਲੱਗੀਆਂ ਇਹਦੇ?
ਸੱਟਾਂ ਠੀਕ ਹੈ ਜੀ, ਮਤਲਬ ਬਾਂਹ 'ਤੇ ਲੱਗੀ ਹੈ, ਬਾਂਹ ਫ੍ਰੈਕਚਰ ਹੋ ਗਈ ਜੀ, ਤੇ ਸਿਰ 'ਤੇ ਟਾਂਕੇ ਲੱਗੇ ਨੇ ਤੇ ਗੋਡੇ 'ਤੇ ਟਾਂਕੇ ਲੱਗੇ ਨੇ ਜੀ।
ਕੀ ਕਹਿਣਾ ਚਾਹੁੰਦੇ ਹੋ ਘਟਨਾ ਨੂੰ ਦੇਖ ਕੇ?
ਘਟਨਾ ਦਾ ਹੁਣ ਬਹੁਤ ਬੁਰਾ ਹੋਇਆ ਜੀ। ਇੱਕ ਮੁੰਡਾ ਹੁਣ ਆਪਣਾ ਯਾਰ ਦੋਸਤ ਸੀਗਾ ਆਪਣਾ ਜੀ, ਉਹ ਮੁੰਡਾ ਪੂਰਾ ਹੋ ਗਿਆ ਜੀ।
ਡਾਕਟਰ ਨਵਦੀਪ ਸਿੰਘ।
ਇੱਕ ਘਟਨਾ ਹੋਈ ਆ, ਦੋ ਪੇਸ਼ੈਂਟ ਆਏ ਸੀ, ਕਿਸ ਤਰ੍ਹਾਂ ਨੇ ਤੇ ਕੀ ਨਾਮ?
ਹਾਂਜੀ, ਮੇਰੇ ਕੋਲ ਥੋੜ੍ਹੀ ਦੇਰ ਪਹਿਲਾਂ ਰੋਡ ਸਾਈਡ ਐਕਸੀਡੈਂਟ ਆਇਆ ਸੀਗਾ। ਉਹਦੇ ਵਿੱਚ ਇੱਕ ਬੰਦੇ ਦੀ ਡੈਥ ਹੋ ਗਈ ਅਤੇ ਇੱਕ ਇੰਜਰਡ ਹੈਗਾ, ਅਤੇ ਜਿਹੜਾ ਦੂਸਰਾ ਇੰਜਰਡ ਹੈਗਾ ਉਹਦੀ ਵੀ ਸੱਟਾਂ ਥੋੜ੍ਹੀ ਕ੍ਰਿਟੀਕਲ।
ਜਿਹਦੀ ਡੈਥ ਹੋਈ ਕੀ ਨਾਮ ਆ, ਕਿੰਨੀ ਕੁ ਉਮਰ ਆ ਜੀ ਉਹਦੀ?
ਅਤੇ ਉਸਦਾ ਰਵਿੰਦਰ ਕੁਮਾਰ ਨਾਮ ਹੈਗਾ ਅਤੇ 34 ਸਾਲ ਉਹਦੀ ਉਮਰ ਹੈ।
ਬਰੋਡ ਡੈਡ ਆਇਆ ਸੀ ਜਾਂ ਹੋ ਗਿਆ?
ਉਹ ਬਰੋਡ ਡੈਡ ਹੈ ਸੀ।
ਤੇ ਦੂਸਰੇ ਦੀ ਕਿਵੇਂ ਕੰਡੀਸ਼ਨ ਆ, ਕੀ ਨਾਮ ਹੈ ਜੀ ਉਹਦਾ?
ਉਹਦਾ ਨਾਮ ਲਖਵੀਰ ਸਿੰਘ ਹੈ ਅਤੇ ਉਹਨੂੰ ਮੈਂ 32 ਰੈਫਰ ਕਰ ਰਿਹਾ, ਉਹਦੇ ਫ੍ਰੈਕਚਰ ਜ਼ਿਆਦਾ ਹੈ।
ਉਮਰ ਕਿੰਨੀ ਕੁ ਹੈ ਉਹਦੀ?
17 ਸਾਲ।
ਤੇ ਉਹਦੇ ਸੱਟਾਂ ਕਿੱਥੇ ਲੱਗੀਆਂ ਨੇ ਜੀ?
ਉਹਦੇ ਖੱਬੇ ਗੁੱਟ 'ਚ ਲੱਗੀ।
ਕੁਛ ਪਤਾ ਲੱਗਿਆ ਕਿਸ ਚੀਜ਼ ਤੇ ਜਾ ਰਹੇ ਸੀ, ਕਿੱਧਰ?
ਬਾਈਕ 'ਤੇ ਸੀਗੇ।
ਤੇ ਹੋਇਆ ਕਿੱਥੇ ਗਿਆ ਪਤਾ ਨਹੀਂ?
ਇਹ ਚੰਡੀਗੜ੍ਹ ਰੋਡ 'ਤੇ ਹੋਇਆ ਸੀ।
ਇਸ ਮੌਕੇ ਡਾਕਟਰ ਨਵਦੀਪ ਸਿੰਘ ਹੋਰਾਂ ਨੇ ਦੱਸਿਆ ਕਿ ਪੀੜਤ ਨੌਜਵਾਨ ਲਖਵੀਰ ਸਿੰਘ ਦਾ ਇਲਾਜ ਚੱਲ ਰਿਹਾ, ਜਦਕਿ ਉਸ ਦਾ ਸਾਥੀ ਰਵਿੰਦਰ ਕੁਮਾਰ ਲਾਲੀ ਮੌਕੇ ਤੇ ਹੀ ਦਮ ਤੋੜ ਗਿਆ। Haqeeqat TV Punjabi ਲਈ ਸਮਰਾਲਾ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ।